ਪੰਜਾਬ ਕਾਂਗਰਸ ਅੰਦਰ ਅੰਦਰੂਨੀ ਖਿੱਚੋਤਾਣ ਘਟਣ ਦੀ ਥਾਂ ਤੇਜ਼ ਹੋ ਰਹੀ ਹੈ। ਡਾਕਟਰ ਧਰਮਵੀਰ ਗਾਂਧੀ ਵੱਲੋਂ ਹਾਈ ਕਮਾਂਡ ਨੂੰ ਤੁਰੰਤ ਦਖਲ ਦੀ ਅਪੀਲ। ਚੰਨੀ ਤੇ ਉੱਚ ਅਹੁਦਿਆਂ ਤੇ ਉੱਚੀ ਜਾਤ ਦੇ ਆਗੂਆਂ ਦੀ ਭਰਮਾਰ ਦਾ ਚੁੱਕਿਆ ਮਸਲਾ। ਕਾਂਗਰਸ ਦੇ ਅੰਦਰ ਚੰਨੀ ਦੇ ਹੱਕ ਅਤੇ ਵਿਰੋਧ ਵਿੱਚ ਬਿਆਨਬਾਜ਼ੀ ਜਾਰੀ। ਪੰਜਾਬ ਕਾਂਗਰਸ ਅੰਦਰਲੀ ਖਿੱਚੋਤਾਣ ਘਟਣ ਦੀ ਥਾਂ ਵੱਧਦੀ ਜਾ ਰਹੀ ਹੈ ਤੇ ਤਾਜ਼ਾ ਤਰੀਨ ਖਾਨਾਜੰਗੀ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀਆਂ ਇਹਨਾਂ ਟਿੱਪਣੀਆਂ ਨਾਲ ਸ਼ੁਰੂ ਹੋਈ ਕਿ ਪੰਜਾਬ ਕਾਂਗਰਸ ਵਿੱਚ ਦਲਿਤ ਭਾਈਚਾਰੇ ਨੂੰ ਉਸ ਸਮੇਂ ਵਸੋਂ ਦੇ ਅਨੁਪਾਤ ਮੁਤਾਬਕ ਨਾ ਮਹੱਤਤਾ ਮਿਲਦੀ ਆ ਤੇ ਨਾ ਹੀ ਨੁਮਾਇੰਦਗੀ, ਤੇ ਉਹਨਾਂ ਨੇ ਪਾਰਟੀ ਦੀ ਲੀਡਰਸ਼ਿਪ ਵੱਲੋਂ ਜੱਟ ਸਿੱਖਾਂ ਨੂੰ ਹੀ ਅਹਿਮੀਅਤ ਦਿੱਤੇ ਜਾਣ ਨੂੰ ਪਾਰਟੀ ਦੇ ਨਿਘਾਰ ਦੀ ਮੁੱਖ ਵਜ੍ਹਾ ਦੱਸਿਆ। ਤੇ ਉਹਨਾਂ ਦੀ ਚੰਡੀਗੜ੍ਹ ਵਿਚਲੀ ਤਕਰੀਰ ਦੀ ਜਿਹੜੀ ਵੀਡੀਓ ਵਾਇਰਲ ਹੋਈ ਹੈ, ਉਸ ਮੁਤਾਬਕ ਉਹਨਾਂ ਇਹ ਵੀ ਕਿਹਾ ਕਿ ਪ੍ਰਦੇਸ਼ ਕਾਂਗਰਸ ਪ੍ਰਧਾਨ ਵੀ ਉੱਚੀ ਜਾਤ ਤੋਂ ਹੈ, ਕਾਂਗਰਸ ਵਿਧਾਇਕ ਪਾਰਟੀ ਦਾ ਨੇਤਾ ਵੀ ਉੱਚੀ ਜਾਤ ਤੋਂ, ਪੰਜਾਬ ਮਹਿਲਾ ਕਾਂਗਰਸ ਦੀ ਪ੍ਰਧਾਨ ਵੀ ਜੱਟ ਅਤੇ ਕੁੱਲ ਹਿੰਦ ਕਾਂਗਰਸ ਦਾ ਪੰਜਾਬ ਤੋਂ ਜਨਰਲ ਸਕੱਤਰ ਵੀ ਉੱਚੀ ਜਾਤ ਤੋਂ ਹੈ। ਦਲਿਤ ਭਾਈਚਾਰੇ ਨਾਲ ਕੀ ਇਹ ਜ਼ਿਆਦਤੀ ਨਹੀਂ? ਉਹਨਾਂ ਨੇ ਇਹ ਟਿੱਪਣੀਆਂ ਕੁੱਲ ਹਿੰਦ ਕਾਂਗਰਸ ਦੇ ਅਨੁਸੂਚਿਤ ਜਾਤੀ ਵਿਭਾਗ ਦੇ ਮੁਖੀ ਦੀ ਹਾਜ਼ਰੀ ਵਾਲੀ ਇੱਕ ਮੀਟਿੰਗ ਵਿੱਚ ਕੀਤੀਆਂ ਤੇ ਹਾਲਾਂਕਿ ਬਾਅਦ ਵਿੱਚ ਉਹਨਾਂ ਨੇ ਆਪਣੇ ਕਥਨਾਂ ਨੂੰ ਲਿਪਣ ਪੋਚਣ ਦਾ ਯਤਨ ਕੀਤਾ ਤੇ ਕਿਹਾ ਕਿ ਕਾਂਗਰਸ ਪਾਰਟੀ ਸੈਕੂਲਰ ਹੋਣ ਦੇ ਨਾਤੇ ਮਾਨਸ ਕੀ ਜਾਤ ਸਭੈ ਏਕ ਪਹਿਚਾਨਬੋ ਦੀ ਸਿਧਾਂਤ ਦੀ ਪਾਲਣਾ ਕਰਦੀ ਆਈ ਹੈ। ਫਿਰ ਵੀ ਉਹਨਾਂ ਦੇ ਸ਼ਿਕਵਿਆਂ ਨੂੰ ਉਝਾਲਣ ਅਤੇ ਨੁਕਤਾਚੀਨੀ ਦਾ ਨਿਸ਼ਾਨਾ ਬਣਾਉਣ ਵਿੱਚ ਉਹਨਾਂ ਦੇ ਨਿੰਦਕਾਂ ਆਲੋਚਕਾਂ ਨੇ ਦੇਰ ਨਹੀਂ ਲਾਈ। ਪ੍ਰਦੇਸ਼ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪਹਿਲੀ ਪ੍ਰਤੀਕਿਰਿਆ ਸੀ ਕਿ ਦਲਿਤਾਂ ਦੀ ਅਣਦੇਖੀ ਦੀ ਸ਼ਿਕਾਇਤ ਸਹੀ ਨਹੀਂ, ਚੰਨੀ ਨੂੰ ਮੁੱਖ ਮੰਤਰੀ ਕਾਂਗਰਸ ਨੇ ਹੀ ਬਣਾਇਆ ਸੀ ਤੇ ਹੁਣ ਵੀ ਉਹ ਸੰਸਦ ਮੈਂਬਰ ਤੇ ਕਾਂਗਰਸ ਵਰਕਿੰਗ ਕਮੇਟੀ ਦੇ ਮੈਂਬਰ ਪਾਰਟੀ ਲੀਡਰਸ਼ਿਪ ਦੀ ਹੀ ਬਦੌਲਤ ਹਨ। ਤੇ ਰਾਜਾ ਵੜਿੰਗ ਨੇ ਵੀ ਖਾਸ ਕਰਕੇ ਭਾਵੇਂ ਬਾਅਦ ਵਿੱਚ ਆਪਣੀ ਆਲੋਚਨਾ ਦੀ ਸੁਰ ਮੱਠੀ ਕਰਦਿਆਂ ਚੰਨੀ ਦੇ ਕਥਨ ਨੂੰ ਪਾਰਟੀ ਦਾ ਅੰਦਰੂਨੀ ਮਾਮਲਾ ਦੱਸਿਆ ਤੇ ਕੇਂਦਰੀ ਲੀਡਰਸ਼ਿਪ ਦੀ ਸੋਚ ਸੂਚ ਦੇ ਪ੍ਰਸੰਗ ਵਿੱਚ ਮਾਨਸ ਕੀ ਜਾਤ ਵਾਲਾ ਗੁਰਵਾਕ ਹੀ ਦੁਹਰਾਇਆ। ਪਰ ਪ੍ਰਦੇਸ਼ ਕਾਂਗਰਸ ਦੇ ਹੋਰਨਾਂ ਆਗੂਆਂ ਦੀ ਤਲਖ ਕਲਾਮੀ ਮੰਗਲਵਾਰ ਨੂੰ ਵੀ ਬਰਕਰਾਰ ਸੀ ਤੇ ਮੀਡੀਆ ਰਿਪੋਰਟਾਂ ਅਨੁਸਾਰ ਚੰਡੀਗੜ੍ਹ ਵਾਲੀ ਮੀਟਿੰਗ ਵਿੱਚ ਚੰਨੀ ਦੀ ਤਕਰੀਰ ਦਾ ਵਿਰੋਧ ਦਲਿਤ ਆਗੂ ਸੁਖਵਿੰਦਰ ਸਿੰਘ ਡੈਨੀ ਨੇ ਕੀਤਾ। ਉਹਨਾਂ ਦੋਸ਼ ਲਾਇਆ ਕਿ ਚੰਨੀ ਕੇਂਦਰੀ ਲੀਡਰਸ਼ਿਪ ਨੂੰ ਤਾਂ ਦਲਿਤ ਭਾਈਚਾਰੇ ਨੂੰ ਵਿਸਾਰਨ ਦਾ ਦੋਸ਼ੀ ਦੱਸਦੇ ਹਨ, ਪਰ ਜਦੋਂ ਉਹ ਖੁਦ ਮੁੱਖ ਮੰਤਰੀ ਸਨ ਤਾਂ ਸਾਰੇ ਅਹਿਮ ਅਹੁਦੇ ਉਹਨਾਂ ਨੇ ਸਿਰਫ ਆਪਣੀ ਜਾਤ ਦੇ ਆਗੂਆਂ ਨੂੰ ਹੀ ਦਿੱਤੇ, ਬਾਕੀ ਦਲਿਤ ਜਾਤਾਂ ਖਾਸ ਕਰਕੇ ਵਾਲਮੀਕੀਆਂ ਦੀ ਸਿੱਧੀ ਤੌਰ ਤੇ ਅਣਦੇਖੀ ਕੀਤੀ ਗਈ।
ਅਜਿਹੀ ਦੂਸ਼ਣਬਾਜ਼ੀ ਤੋਂ ਬਾਅਦ ਵੀ ਚੰਨੀ ਨੇ ਵਿਰੋਧ ਦਾ, ਖਾਸ ਕਰਕੇ ਉਸ ਦੀ ਹਮਾਇਤ ਵਾਲੀ ਬਿਆਨਬਾਜ਼ੀ ਰੁਕੀ ਨਹੀਂ ਤੇ ਕੁਝ ਹੋਰ ਆਗੂਆਂ, ਖਾਸ ਕਰਕੇ ਪਟਿਆਲਾ ਤੋਂ ਸੰਸਦ ਮੈਂਬਰ ਡਾਕਟਰ ਧਰਮਵੀਰ ਗਾਂਧੀ ਨੇ ਪਾਰਟੀ ਹਾਈ ਕਮਾਂਡ ਨੂੰ ਫੌਰੀ ਦਖਲ ਦੇ ਅਤੇ ਖਾਨਾਜੰਗੀ ਬੰਦ ਕਰਵਾਉਣ ਦੀਆਂ ਅਪੀਲਾਂ ਕੀਤੀਆਂ ਨੇ। ਪਰ ਆਪਸੀ ਕਲਹ ਦਾ ਇਹ ਹੁਣ ਤੱਕ ਜੋ ਮੁਜ਼ਾਹਰਾ ਹੋਇਆ, ਉਸਨੇ ਪਾਰਟੀ ਦੀ ਸਾਖ ਨੂੰ ਸਿੱਧੇ ਤੌਰ ਤੇ ਖੋਰਾ ਲਾਇਆ। ਦਰ ਹਕੀਕਤ ਚੌਧਰ ਦੀ ਲੜਾਈ ਪ੍ਰਦੇਸ਼ ਕਾਂਗਰਸ ਕਮੇਟੀਆਂ ਦੇ ਅੰਦਰੂਨੀ ਸੱਭਿਆਚਾਰ ਦਾ ਹਮੇਸ਼ਾ ਹੀ ਅਹਿਮ ਅੰਗ ਰਹੀ ਹੈ ਤੇ ਪੰਜਾਬ ਵਿੱਚ ਤਾਂ ਕਾਂਗਰਸ ਸੱਤਾਵਾਨ ਨਹੀਂ, ਪਰ ਕਰਨਾਟਕ ਤੇ ਤੇਲੰਗਾਨਾ ਵਿੱਚ ਸੱਤਾਧਾਰੀ ਹੁੰਦਿਆਂ ਹੋਇਆਂ ਵੀ ਇਸ ਦੀ ਧੜੇਬੰਦੀ ਅਕਸਰ ਮੀਡੀਆ ਦੀਆਂ ਸੁਰਖੀਆਂ ਵਿੱਚ ਖਾਸ ਕਰਕੇ ਉਹਦੀ ਵਜ੍ਹਾ ਬਣਦੀ ਆਈ ਹੈ। ਦਰਅਸਲ ਕੋਈ ਵੀ ਪ੍ਰਦੇਸ਼ ਕਾਂਗਰਸ ਕਮੇਟੀ ਧੜਿਆਂ ਦੀ ਖਿੱਚ ਧੂਹ ਤੋਂ ਮੁਕਤ ਨਹੀਂ। ਕਈ ਸਿਆਸੀ ਪੰਡਤ ਦੀ ਰਾਏ ਹੈ ਕਿ ਅਜਿਹੀ ਧੜੇਬੰਦੀ ਕੇਂਦਰੀ ਲੀਡਰਸ਼ਿਪ ਦੀ ਹੀ ਪੈਦਾਇਸ਼ ਹੈ। ਇਸ ਲੀਡਰਸ਼ਿਪ ਦਾ ਇਸ ਗੱਲ ਤੇ ਜ਼ੋਰ ਰਿਹਾ ਕਿ ਕੋਈ ਵੀ ਸੂਬਾਈ ਆਗੂ ਇੰਨਾ ਕੱਦਾਵਰ ਨਾ ਹੋ ਜਾਵੇ ਕਿ ਉਹ ਕੇਂਦਰੀ ਲੀਡਰਸ਼ਿਪ ਨੂੰ ਹੀ ਨਜ਼ਰਅੰਦਾਜ਼ ਕਰਨਾ ਸ਼ੁਰੂ ਕਰ ਦੇਵੇ। ਇਸੇ ਲਈ ਅਸਥਿਰਤਾ ਵਿੱਚ ਹੀ ਭਲਾ ਦੇ ਸਿਧਾਂਤ, ਖਾਸ ਕਰਕੇ ਉਸ ਤੇ ਅਮਲ ਕਰਦਿਆਂ ਸਿਧਾਂਤ ਤੇ ਹਰ ਪ੍ਰਦੇਸ਼ ਪ੍ਰਧਾਨ ਜਾਂ ਮੁੱਖ ਮੰਤਰੀ ਦੇ ਹਾਣ ਦੇ ਕਿਸੇ ਨਾ ਕਿਸੇ ਆਗੂ ਨੂੰ ਹਾਈ ਕਮਾਂਡ ਸਿੱਧੇ ਅਸਿੱਧੇ ਤੌਰ ਤੇ ਥਾਪੜਾ ਦਿੰਦੀ ਆਈ ਹੈ। ਕੇਂਦਰੀ ਲੀਡਰਸ਼ਿਪ ਦੀ ਅਜਿਹੀ ਕਥਿਤ ਰਣਨੀਤੀ ਦੇ ਬਾਵਜੂਦ ਪੰਜਾਬ ਕਾਂਗਰਸ ਵਿੱਚ ਇਸ ਸਮੇਂ ਜੋ ਵਾਪਰ ਰਿਹਾ ਹੈ, ਉਸ ਤੋਂ ਪਾਰਟੀ ਸਫਾਂ ਵਿੱਚ ਮਾਯੂਸੀ ਉਪਜਣੀ ਸੁਭਾਵਿਕ ਹੈ। ਵਿਚਾਰਧਾਰਕ ਜਾਂ ਨਿੱਜੀ ਮਤਭੇਦ ਇਨਸਾਨੀ ਸੁਭਾਅ ਦਾ ਹਿੱਸਾ ਹਨ, ਪਰ ਇਹ ਜਥੇਬੰਦਕ ਅਨੁਸ਼ਾਸਨ ਉੱਤੇ ਸਿੱਧੀ ਮਾਰ ਕਰਨ ਦੀ ਵਜ੍ਹਾ ਨਹੀਂ ਬਣਨੇ ਚਾਹੀਦੇ। ਪੰਜਾਬ ਕਾਂਗਰਸ ਅੰਦਰਲੀ ਖਾਨਾਜੰਗੀ ਉਸ ਸਮੇਂ ਤੇਜ਼ ਹੋਈ ਹੈ ਜਦੋਂ ਰਾਜਾਂ ਵਿਚਲੀ ਹੁਕਮਰਾਨ ਧਿਰ ਆਮ ਆਦਮੀ ਪਾਰਟੀ ਚੁਣਾਵੀ ਮਿਜ਼ਾਜ ਦੇ ਅੰਦਾਜ਼ ਵਿੱਚ ਆ ਚੁੱਕੀ ਹੈ ਤੇ ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੀਆਂ ਸਫਾਂ ਨੇ ਵੀ ਅਜਿਹੀ ਸਰਗਰਮੀ ਦਿਖਾਉਣੀ ਸ਼ੁਰੂ ਕਰ ਦਿੱਤੀ ਹੈ ਤੇ ਭਾਰਤੀ ਜਨਤਾ ਪਾਰਟੀ ਪੰਜਾਬ ਅੰਦਰ ਆਪਣਾ ਆਧਾਰ ਵਸੀ ਬਣਾਉਣ ਦੇ ਯਤਨਾਂ ਵਿੱਚ ਪਹਿਲਾਂ ਹੀ ਰੁੱਝੀ ਹੋਈ ਹੈ। ਉੱਪਰੋਂ ਅਕਾਲੀ ਦਲ ਨਾਲ ਉਸ ਦੇ ਗੱਠਜੋੜ ਦੀ ਸੁਰਜੀਤੀ ਦੀਆਂ ਸੰਭਾਵਨਾਵਾਂ ਦਾ ਹੁਕਮਰਾਨ ਧਿਰ ਆਪ ਵੱਲੋਂ ਵੀ ਨੋਟਿਸ ਲਿਆ ਜਾ ਰਿਹਾ ਹੈ ਅਤੇ ਕਾਂਗਰਸ ਦੇ ਸੁਹਿਰਦ ਸਮਰਥਕਾਂ ਵੱਲੋਂ ਵੀ। ਅਜਿਹੀਆਂ ਪ੍ਰਸਥਿਤੀਆਂ ਵਿੱਚ ਕਾਂਗਰਸ ਹਾਈ ਕਮਾਂਡ ਕਿਹੜਾ ਕਦਮ ਚੁੱਕਦੀ ਹੈ, ਇਸ ਦੀ ਉਡੀਕ ਕਾਂਗਰਸੀ ਸਫਾਂ ਤੋਂ ਇਲਾਵਾ ਇਸ ਦੇ ਵਿਰੋਧੀਆਂ ਵੱਲੋਂ ਵੀ ਕੀਤੀ ਜਾ ਰਹੀ ਹੈ।